ਕੁਝ ਰਿਸ਼ਤੇ ਜ਼ਿੰਦਗੀ 'ਚ ਇਹੋ ਜਿਹੇ ਹੁੰਦੇ ਹਨ ਕਿ ਜਿਨ੍ਹਾਂ ਪ੍ਰਤੀ ਅਸੀਂ ਆਪਣੇ ਮਨਾਂ ਦੇ ਵਿੱਚ ਸਾਰੀ ਉਮਰ ਗੁੱਸੇ ਗਿਲੇ ਰੱਖ ਕੇ ਉਹਨਾਂ ਰਿਸ਼ਤਿਆਂ ਦੀ ਮਿਠਾਸ ਨਹੀਂ ਪਾ ਸਕਦੇ, ਉਹਨਾਂ ਰਿਸ਼ਤਿਆਂ ਦਾ ਨਿੱਘ ਨਹੀਂ ਮਾਣ ਸਕਦੇ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਅੱਜ ਦਾ ਦਿਨ ਜਿਹੜਾ ਨਿਕਲ ਗਿਆ ਹੈ, ਕੱਲ੍ਹ ਵਾਲਾ, ਸਵੇਰ ਵਾਲਾ, ਆਉਣ ਵਾਲਾ ਦਿਨ ਪਤਾ ਨਹੀਂ ਜਾਂ ਕਿਸ ਤਰ੍ਹਾਂ ਦਾ ਚੜ੍ਹਨਾ, ਅਸੀਂ ਸਾਹ ਲੈਣਾ ਹੈ ਕਿ ਨਹੀਂ ਲੈਣਾ। ਇਸ ਕਰਕੇ ਸਾਨੂੰ ਸਾਰਿਆਂ ਦੇ ਪ੍ਰਤੀ ਆਪਣੇ ਮਨ 'ਚੋਂ ਗੁੱਸੇ ਗਿਲੇ ਖਤਮ ਕਰ ਦੇਣੇ ਚਾਹੀਦੇ ਆ। ਸਾਨੂੰ ਆਪਣੇ ਮਨਾਂ ਵਿੱਚੋਂ ਸਾਰਿਆਂ ਪ੍ਰਤੀ ਗੁੱਸੇ ਗਿਲੇ ਖਤਮ ਕਰਕੇ ਇਸ ਸੁੰਦਰ ਫੁਲਵਾੜੀ ਦੇ ਜਿੰਨੇ ਸਾਰੇ ਰਿਸ਼ਤੇ ਆ, ਸਾਰਿਆਂ ਦਾ ਹੀ ਸਾਨੂੰ ਨਿੱਘ ਮਾਣਨਾ ਚਾਹੀਦਾ ਆ। ਸਾਰਿਆਂ ਨੂੰ ਹੀ ਪਿਆਰ ਦੇਣਾ ਚਾਹੀਦਾ ਅਤੇ ਪਿਆਰ ਲੈਣਾ ਚਾਹੀਦਾ। ਸਾਨੂੰ ਆਪਣੇ ਬਜ਼ੁਰਗਾਂ ਦੀ ਕਦਰ ਕਰਨੀ ਚਾਹੀਦੀ ਆ, ਉਹਨਾਂ ਦੀ ਕੇਅਰ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਸਾਨੂੰ ਟਾਈਮ ਉਹਨਾਂ ਦੇ ਨਾਲ ਸਪੈਂਡ ਕਰਨਾ ਚਾਹੀਦਾ ਆ, ਕਿਉਂਕਿ ਇਸ ਸਮੇਂ ਉਹਨਾਂ ਨੂੰ ਸਾਡੀ ਲੋੜ ਹੈ। ਜਿਵੇਂ ਉਹਨਾਂ ਨੇ ਸਾਨੂੰ ਪਾਲਿਆ ਹੈ, ਇਸੇ ਤਰੀਕਾ ਨਾਲ ਉਹਨਾਂ ਨੂੰ ਹੁਣ ਸਾਡੀ ਲੋੜ ਹੈ।